Waheguru ji ਕਾ Khalsa, waheguru ਜੀ ਕੀ ਫਤਿਹ।
ਦੇਵਗੰਧਾਰੀ ਮਹੱਲਾ ਪੰਜਵਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿੱਖਾਂ ਨੇ ਸਤਿਗੁਰੂ ਸਾਹਿਬ ਜੀ ਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਆਪਣੇ ਚਿੱਤ ਨੂੰ ਕਿੱਥੇ ਲਾਉਣਾ ਚਾਹੀਦਾ ਹੈ? ਤਾਂ ਸਤਿਗੁਰੂ ਸਾਹਿਬ ਜੀ ਦੇਵਗੰਧਾਰੀ ਰਾਗ ਦੇ ਦੂਜੇ ਘਰ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ, ਮੰਗਲ ਕਰਦੇ ਹਨ। ਇੱਕ ਜੋ ਅਦੁੱਤੀ ਬ੍ਰਹਮ waheguru ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਮਾਈ ਗੁਰ ਚਰਣੀ ਚਿਤ ਲਾਈਐ। ਹੇ ਮਾਈ ਤੋਂ ਭਾਵ ਭਾਈ, ਹੇ ਮਾਤਾ ਪਿਤਾ ਰੂਪ ਸੰਤ ਜਨੋ, ਗੁਰਸਿੱਖੋ, ਪੂਰਨ ਗੁਰਾਂ ਦੇ ਚਰਨ ਕਮਲਾਂ ਵਿੱਚ ਚਿੱਤ ਮਨ ਨੂੰ ਲਾਉਣਾ ਕਰੀਏ। ਪ੍ਰਭ ਹੋਏ ਕਿਰਪਾਲ ਕਮਲ ਪਰਗਾਸੇ, ਸਦਾ ਸਦਾ ਹਰ ਧਿਆਈਐ ਰਹਾਉ। ਜਦੋਂ ਪ੍ਰਭੂ ਪਰਮੇਸ਼ਰ ਕਿਰਪਾਲੂ ਹੁੰਦਾ ਹੈ, ਤਦ ਸਿੱਖ ਦਾ ਹਿਰਦਾ ਕਮਲ ਪਰਗਾਸੇ ਖਿੜ ਜਾਂਦਾ ਹੈ। ਭਾਵ ਹਿਰਦੇ ਕਮਲ ਦੀਆਂ ਕਰੁਣਾ, ਮੁਦਤਾ, ਮੈਤਰੀ, ਅਪੇਖਿਆ ਰੂਪ ਪੰਖੜੀਆਂ ਜੋ ਅਵਿਦਿਆ ਦੀ ਰਾਤ ਵਿੱਚ ਅਗਿਆਨ ਦੇ ਹਨੇਰੇ ਕਰਕੇ ਬੰਦ ਹੋਈਆਂ ਪਈਆਂ ਸਨ, ਉਹ ਪਰਮੇਸ਼ਰ ਨੇ ਕਿਰਪਾ ਰੂਪੀ ਸੂਰਜ ਚੜ੍ਹਾ ਕੇ ਖਿੜਾ ਦੇਣਾ ਕੀਤੀਆਂ ਹਨ। ਇਸ ਲਈ ਸਦੀਵ ਕਾਲ ਲਈ ਪਰਮੇਸ਼ਰ ਨੂੰ ਧਿਆਉਣਾ ਕਰੀਏ ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਅੰਤਰ ਏਕੋ ਬਾਹਰ ਏਕੋ, ਸਭ ਮਹਿ ਏਕ ਤੇ ਸਭ ਮਹਿ ਏਕ ਸਮਾਈਐ। ਫਿਰ ਅਜਿਹੀ ਦ੍ਰਿਸ਼ਟੀ ਪ੍ਰਾਪਤ ਹੋ ਜਾਂਦੀ ਹੈ ਕਿ ਅੰਦਰ ਵੀ ਇੱਕ ਤੇ ਬਾਹਰ ਵੀ ਇੱਕ ਪਰਮੇਸ਼ਰ ਹੀ ਦਿਸਦਾ ਹੈ। ਅੰਤਰਮੁਖ ਬਿਰਤੀ ਵਾਲਿਆਂ ਵਿੱਚ ਤੇ ਬਾਹਰ ਮੁਖ ਬਿਰਤੀ ਵਾਲਿਆਂ ਵਿੱਚ ਏਕੋ ਕਹੀਏ ਅਦਵੈਤ ਸਰੂਪ ਪ੍ਰਭੂ ਹੀ ਦਿਸਦਾ ਹੈ। ਇੱਕ ਸਾਰਿਆਂ ਵਿੱਚ ਸਮਾਇਆ ਹੋਇਆ ਪ੍ਰਤੀਤ ਹੁੰਦਾ ਹੈ। ਸਾਰਿਆਂ ਵਿੱਚ ਇੱਕ ਤੂੰ ਵਸਿਆ ਹੋਇਆ ਜਾਣ ਕੇ ਉਸ ਵਿੱਚ ਸਮਾਉਣਾ ਕਰੀਏ। ਘਟ ਅਵਘਟ ਰਵਿਆ ਸਭ ਠਾਈ, ਹਰ ਪੂਰਨ ਬ੍ਰਹਮ ਦਿਖਾਈਐ। ਸੌਖੀਆਂ ਘਾਟੀਆਂ ਤੇ ਅਵਘਟ ਔਖੀਆਂ ਘਾਟੀਆਂ, ਘਟ ਅਵਘਟ ਮਨ ਤੇ ਤਨ ਵਿੱਚ ਆਦਿ ਸਾਰੀ ਥਾਂ ਵਿੱਚ ਉਹ ਪਰਮੇਸ਼ਰ ਰਵਿਆ ਮਿਲਿਆ ਹੋਇਆ। ਉਸ ਪੂਰਨ ਬ੍ਰਹਮ ਵਿਆਪਕ ਪਰਮੇਸ਼ਰ ਨੂੰ ਗੁਰੂ ਸਾਹਿਬ ਜੀ ਵਿਖਾ ਦਿੰਦੇ ਆ। ਤਤ ਬੇਤੇ ਆਪ ਦੇਖ ਲੈਂਦੇ ਹਨ ਤੇ ਜਗਿਆਸੂ ਅਧਿਕਾਰੀਆਂ ਨੂੰ ਵਿਖਾ ਦਿੰਦੇ ਹਨ।
ਉਸਤਤ ਕਰਹਿ ਸੇਵਕ ਮੁਨ ਕੇਤੇ, ਤੇਰਾ ਅੰਤ ਨ ਕਤਹੂ ਪਾਈਐ। ਹੇ ਪਰਮੇਸ਼ਰ, ਕਿਤਨੇ ਹੀ ਸੇਵਕ ਦਾਸ ਤੇ ਮੁਨ ਮੁਨੀ ਜਨ ਮਹਾਤਮਾ ਤੇਰੀ ਉਸਤਤ ਵਡਿਆਈ ਕਰਦੇ ਹਨ, ਪਰ ਤੁਹਾਡਾ ਅੰਤ ਓੜਕ ਕਿਸੇ ਕੋਲੋਂ ਵੀ ਪਾਇਆ ਨਹੀਂ ਜਾਂਦਾ। ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਦ ਬਲ ਜਾਈਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸੁੱਖਾਂ ਦੇ ਦੇਣ ਵਾਲੇ ਦਾਤੇ ਸਤਿਗੁਰੂ, ਦਾਸਾਂ ਦੇ ਦੁੱਖ ਕਸ਼ਟਾਂ ਨੂੰ ਭੰਜਨ ਨਾਸ ਕਰਨ ਵਾਲੇ ਸੁਆਮੀ ਮਾਲਕ ਪ੍ਰਭੂ, ਅਸੀਂ ਤੁਹਾਡੇ ਤੋਂ ਸਦਾ ਹੀ ਸੈਂਕੜੇ ਵਾਰ ਬਲ ਹਾਰ ਆਪਣਾ ਬਲ ਹਾਰ ਕੇ ਬਲਿਹਾਰ ਜਾਣਾ ਕਰਦੇ ਹਾਂ। ਦੇਵ ਗੰਧਾਰੀ ਮਾਈ ਹੋਨਹਾਰ ਸੋ ਹੋਈਐ। ਹੇ ਮਾਈ ਭਾਈ, ਜੋ ਹੋਣਹਾਰ ਹੋਣ ਵਾਲੀ ਗੱਲ ਹੈ ਉਹ ਤਾਂ ਹੋ ਕੇ ਹੀ ਰਹਿੰਦੀ ਹੈ। ਰਾਚ ਰਹਿਓ ਰਚਨਾ ਪ੍ਰਭ ਆਪਣੀ, ਕਹਾ ਲਾਭ ਕਹਾ ਖੋਈਐ ਰਹਾਉ। ਜਦੋਂ ਪ੍ਰਭੂ ਪਰਮੇਸ਼ਰ ਆਪ ਦੀ ਰਚਨਾ ਰਚਾ ਕੇ ਆਪ ਹੀ ਇਸ ਵਿੱਚ ਰਚ ਰਿਹਾ ਹੈ, ਫਿਰ ਕਿਸੇ ਨੂੰ ਕੀ ਲਾਭ ਨਫਾ ਹੋਵੇਗਾ ਤੇ ਕਿਸੇ ਨੂੰ ਕੀ ਖੋਈਐ ਗਵਾਉਣਾ ਪਵੇਗਾ? ਭਾਵ ਕੁਝ ਵੀ ਨਹੀਂ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਕਹੈ ਕਹਿ ਫੂਲੈ ਆਨੰਦ ਬਿਖੈ ਸੋਗ, ਕਬ ਅਸ ਕਬ ਹਸਨੋ ਕਬ ਰੋਈਐ। ਹਾਂ, ਕਾ ਕਿਤੇ ਕੋਈ ਬਿਖੈ ਵਿਸ਼ਿਆਂ ਦੇ ਵਿੱਚ ਆਨੰਦ ਆਨੰਦ ਮੰਨ ਕੇ ਬੜੇ ਪ੍ਰਫੁੱਲਤ ਫੁੱਲ ਰਹੇ ਆ, ਕੋਈ ਵਿਜੋਗ ਕਰਕੇ ਗਮ ਦੇ ਸਹਿਤ ਦੁਖੀ ਹੋ ਰਿਹਾ, ਕਦੇ ਕੋਈ ਵਿਸ਼ੇ ਜਾਂ ਕੁਝ ਲਾਭ ਪ੍ਰਾਪਤ ਹੋਣ ਕਰਕੇ ਹਸਨੋਂ ਹੱਸ ਰਿਹਾ ਹੈ, ਕਦੇ ਕੋਈ ਪਦਾਰਥਾਂ ਦੇ ਵਿਜੋਗ ਕਰਕੇ ਰੋਣਾ ਕਰਦਾ ਹੈ। ਕਬਹੂ ਮੈਲ ਭਰੇ ਅਭਿਮਾਨੀ, ਕਬ ਸਾਧੂ ਸੰਗ ਧੋਈਐ। ਕਦੇ ਅਭਿਮਾਨੀ ਹੰਕਾਰੀ ਹੋਏ ਜੀਵ ਦੇਹ ਅਧਿਆਸ ਦੇ ਅਭਿਮਾਨ ਕਰਕੇ ਆਪਣੇ ਆਪ ਨੂੰ ਮੈਲ ਗੰਦਗੀ ਵਿੱਚ ਭਰੇ ਹੋਏ ਮੰਨਦੇ ਆ, ਕਦੇ ਸਾਧੂ ਮਹਾਤਮਾ ਜਨਾਂ ਦੀ ਸੰਗਤ ਕਰਕੇ ਉਸ ਮੈਲ ਨੂੰ ਧੋਣਾ ਕਰਦੇ ਹਨ। ਭਾਵ ਸਾਧ ਸੰਗਤ ਰੂਪੀ ਘਾਟ ਤੇ ਸਥਿਤ ਹੋ ਕੇ ਨਾਮ ਰੂਪੀ ਸਾਬਣ ਲਾ ਕੇ ਪ੍ਰੇਮ ਰੂਪੀ ਜਲ ਪਾ ਕੇ ਉਕਤੀਆਂ ਜੁਗਤੀਆਂ ਰੂਪੀ ਮੁੱਕੀਆਂ ਮਾਰ ਕੇ ਧੋਣਾ ਕਰਦੇ ਆ। ਕੋਇ ਨ ਮੇਟੈ ਪ੍ਰਭ ਕਾ ਕੀਆ, ਦੂਸਰ ਨਾਹੀ ਅਲੋਈਐ। ਪ੍ਰਭ ਪਰਮੇਸ਼ਰ ਦਾ ਕੀਤਾ ਹੋਇਆ ਕੋਈ ਵੀ ਮੇਟ ਨਹੀਂ ਸਕਦਾ ਅਤੇ ਨਾ ਹੀ ਕੋਈ ਦੂਸਰਾ ਅਲੋਈਐ ਦੇਖੀਦਾ ਹੈ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਹ ਪ੍ਰਸਾਦ ਸੁਖ ਸੋਈਐ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਅਸੀਂ ਉਸ ਗੁਰੂ ਸਾਹਿਬ ਜੀ ਤੋਂ ਬਲਿਹਾਰੀ ਕੁਰਬਾਨ ਜਾਂਦੇ ਹਾਂ, ਜਿਸ ਦੀ ਪ੍ਰਸਾਦ ਕਿਰਪਾ ਕਰਕੇ ਸੁਖ ਆਨੰਦ ਸਰੂਪ ਵਿੱਚ ਸੋਈਐ ਬਿਰਾਜਮਾਨ ਹੋਈਦਾ ਹੈ। ਦੇਵ ਗੰਧਾਰੀ ਮਾਈ ਸੁਨਤ ਸੋਚ ਭੈ ਡਰਤ।
ਹੇ ਮਾਈ ਭਾਈ, ਵੇਦਾਂ ਸ਼ਾਸਤਰਾਂ ਦੁਆਰਾ ਜਮ ਮਾਰਗ ਦਾ ਦੁੱਖ ਸੁਣਦਿਆਂ ਸੋਚ ਚਿੰਤਾ ਦੇ ਸਹਿਤ ਹੋ ਜਾਈਦਾ ਅਤੇ ਪਰਲੋਕ ਦਾ ਭੈ ਖੌਫ ਵੇਖ ਕੇ ਡਰਤ ਡਰੀਦਾ ਹੈ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ ਜੀ, ਇਸ ਡਰ ਤੋਂ ਰਹਿਤ ਹੋਣ ਦਾ ਉਪਾਅ ਵੀ ਦੱਸੋ ਕੀ ਹੈ? ਸਤਿਗੁਰੂ ਦੱਸਦੇ, ਹੇ ਮਾਈ ਭਾਈ, ਜਿਹੜੇ ਪੁਰਸ਼ ਸਤਿਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਜਸ ਸੁਣਦੇ ਤੇ ਵਿਚਾਰਦੇ ਆ, ਉਹਨਾਂ ਤੋਂ ਭੈਦਾਇਕ ਜਮਦੂਤ ਡਰਨ ਲੱਗ ਜਾਂਦੇ ਆ। ਇਸ ਲਈ ਮੇਰ ਤੇਰ ਤਜੋ ਅਭਿਮਾਨਾ ਸਰਨ ਸੁਆਮੀ ਕੀ ਪਰਤ ਰਹਾਉ। ਮੇਰਾ ਪਨ, ਤੇਰਾ ਪਨ ਅਤੇ ਦੇਹ ਦਾ ਅਭਿਮਾਨਾ ਹੰਕਾਰ ਛੱਡ ਕਰਕੇ ਸੁਆਮੀ ਮਾਲਕ ਪ੍ਰਭੂ ਦੀ ਸਰਨ ਓਟ ਵਿੱਚ ਪੈਣਾ ਕਰੋ ਰਹਾਉ। ਵਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਜੋ ਜੋ ਕਹੈ ਸੋਈ ਭਲ ਮਾਨੋ ਨਾਹਿਨ ਕਾ ਬੋਲ ਕਰਤ। ਸੋ ਇਸ ਦਾ ਦੂਜਾ ਪਾਠ ਨਾਹੇ ਨਾ ਕਾ ਬੋਲ ਕਰਤ ਵੀ ਹੈ। ਜੋ ਜੋ ਕੁਝ ਵੀ ਮਾਲਕ ਵੇਦਾਂ ਸ਼ਾਸਤਰਾਂ ਗੁਰਾਂ ਦੁਆਰਾ ਆਗਿਆ ਰੂਪ ਵਿੱਚ ਬਚਨ ਕਹਿ ਆਖਦਾ ਹੈ, ਉਹ ਭਲ ਚੰਗਾ ਕਰਕੇ ਮੰਨਣਾ ਕਰੋ ਤੇ ਅੱਗੋਂ ਗੁਰੂ ਆਗਿਆ ਤੋਂ ਉਲਟ ਕੋਈ ਵੀ ਇਨਕਾਰ ਦਾ ਬਚਨ ਨਹੀਂ ਕਰਨਾ ਚਾਹੀਦਾ। ਨਿਮਖ ਨ ਬਿਸਰੋ ਹੀਏ ਮੋਰੇ ਤੇ ਬਿਸਰਤ ਜਾਈ ਹਉ ਮਰਤ। ਉਹ ਪਰਮੇਸ਼ਰ ਇੱਕ ਨਿਮਖ ਮਾਤਰ ਅੱਖ ਦੇ ਖੋਲ੍ਹਣ ਤੇ ਮੀਚਣ ਦੇ ਸਮੇਂ ਤੱਕ ਵੀ ਮੇਰੇ ਹੀਏ ਹਿਰਦੇ ਤੋਂ ਭੁੱਲਦਾ ਨਹੀਂ ਹੈ। ਉਸ ਦੇ ਬਿਸਰਤ ਭੁੱਲਣੇ ਕਰਕੇ ਮੇਰਾ ਮਰਤ ਮਰ ਜਾਣਾ ਹੁੰਦਾ ਹੈ। ਸੁਖਦਾਈ ਪੂਰਨ ਪ੍ਰਭ ਕਰਤਾ ਮੇਰੀ ਬਹੁਤ ਇਆਨਪ ਜਰਤ। ਹਾਂ, ਉਹ ਪ੍ਰਭੂ ਪਰਮੇਸ਼ਰ ਸੁੱਖਾਂ ਦੇ ਦੇਣ ਵਾਲਾ, ਪੂਰਨ, ਵਿਆਪਕ ਤੇ ਸਾਰੀ ਸ੍ਰਿਸ਼ਟੀ ਦਾ ਕਰਤਾ ਰਚਨਹਾਰ ਹੈ। ਸਾਡੀ ਬਹੁਤ ਹੀ ਸਾਰੀ ਇਆਨਪ ਭਾਵ ਅਣਜਾਣਤਾਈ, ਮੂਰਖਤਾਈ ਨੂੰ ਉਹ ਜਰੀ ਜਾਂਦਾ ਹੈ। ਨਿਰਗੁਣ ਕਰੂਪ ਕੁਲਹੀਣ ਨਾਨਕ ਹਉ ਅਨੰਦ ਰੂਪ ਸੁਆਮੀ ਭਰਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਬੇਨਤੀ ਕਰੇ ਕਿ ਮੈਂ ਨਿਰਗੁਣ ਸ਼ੁਭ ਗੁਣਾਂ ਤੋਂ ਹੀਣ, ਦਿਲ ਦੀ ਸਫਾਈ ਰੂਪ ਰੂਪ ਤੋਂ ਹੀਣ ਅਤੇ ਅਚੁੱਤ ਕੁਲਹੀਣ ਕੁਲ ਤੋਂ ਰਹਿਤ ਹਾਂ, ਪਰ ਹੇ ਆਨੰਦ ਆਨੰਦ ਰੂਪ ਆਨੰਦ ਸਰੂਪ ਸੁਆਮੀ ਮਾਲਕ ਪ੍ਰਭੂ, ਤੂੰ ਫੇਰ ਵੀ ਮੇਰੀ ਭਰਤ ਪੂਰਤੀ ਪਾਲਣਾ ਕਰਦਾ ਹੈ। ਦੇਵ ਗੰਧਾਰੀ ਮਨ ਹਰ ਕੀਰਤ ਕਰ ਸਦਹੂੰ। ਹੇ ਮਨਾ, ਸਦਹੂੰ ਹਮੇਸ਼ਾ ਹੀ ਪਰਮੇਸ਼ਰ ਦੀ ਕੀਰਤੀ ਜਸ ਕਰਿਆ ਕਰ।
ਗਾਵਤ ਸੁਨਤ ਜਪਤ ਉਧਾਰੈ, ਬਰਨ ਅਬਰਨਾ ਸਭ ਹੂੰ ਰਹਾਉ। ਜਿਸ ਕੀਰਤੀ ਨੇ ਬਰਨ ਚੰਗੇ ਵਰਨ ਖੱਤਰੀ ਬ੍ਰਾਹਮਣ ਆਦਿ ਤੇ ਅਬਰਨਾ ਵਰਨਾ ਤੋਂ ਰਹਿਤ ਡੂਮ ਚੰਡਾਲ ਆਦਿ ਸਭ ਹੂੰ ਸਾਰਿਆਂ ਜਸ ਗਾਉਣ ਵਾਲਿਆਂ, ਸੁਣਨ ਵਾਲਿਆਂ ਤੇ ਜਪਣ ਵਾਲਿਆਂ ਨੂੰ ਉਧਾਰਨਾ ਕੀਤਾ ਹੈ। ਰਹਾਉ, ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜਹ ਤੇ ਉਪਜਿਓ ਤਹੀ ਸਮਾਇਓ, ਇਹ ਬਿਧ ਜਾਨੀ ਤਬਹੂ। ਜਹਾ ਜਹਾ ਇਹ ਦੇਹੀ ਧਾਰੀ, ਰਹਿਨ ਨ ਪਾਇਓ ਕਬਹੂ। ਸੋ ਜਿੱਥੇ ਜਿੱਥੇ ਵੀ ਕਿਸੇ ਨੇ ਇਹ ਪੰਜ ਭੌਤਿਕ ਦੇਹੀ ਧਾਰਨ ਕੀਤੀ ਹੈ, ਉੱਥੇ ਉੱਥੇ ਕਦੇ ਵੀ ਕਿਸੇ ਨੇ ਸਦਾ ਲਈ ਰਹਿਣਾ ਨਹੀਂ ਪਾਉਣਾ ਕੀਤਾ। ਪਰ ਜਦੋਂ ਇਹ ਵਿਧੀ ਜਾਣ ਲਈ, ਤਦ ਹੂੰ ਤਬ ਹੂੰ ਕਹੀਏ ਤਦੋਂ ਸਰੀਰ ਦੀ ਹੰਗਤਾ ਛੱਡ ਕੇ ਪ੍ਰਭੂ ਦੀ ਕੀਰਤੀ ਨੂੰ ਗਾਉਣਾ ਕੀਤਾ, ਤਾਂ ਜਿਸ ਸਰੂਪ ਦੇ ਗਿਆਨ ਕਰਕੇ ਜੀਵ ਕਲਾ ਵਿੱਚ ਉਤਪੰਨ ਹੋਇਆ ਸੀ, ਉਸ ਸਰੂਪ ਦੇ ਗਿਆਨ ਕਰਕੇ ਤਹੀ ਕਹੀਏ ਪ੍ਰਭੂ ਦੀ ਉਸੇ ਵਿੱਚ ਹੀ ਸਮਾ ਗਿਆ। ਤਬ ਹੂੰ ਤਦੋਂ ਹੀ ਗੁਰਾਂ ਦੀ ਕਿਰਪਾ ਦੁਆਰਾ ਪ੍ਰਭੂ ਦੀ ਕੀਰਤੀ ਕਰਕੇ ਜੀਵਨ ਮੁਕਤ ਪਰਮੇਸ਼ਰ ਵਿੱਚ ਅਭੇਦ ਹੋਣ ਦੀ ਇਹ ਬਿਧ ਵਿਧੀ ਜਾਣਨਾ ਕੀਤੀ ਹੈ। ਜਿਸ ਪ੍ਰਕਾਰ ਪਰਮੇਸ਼ਰ ਤੋਂ ਉਪਜਿਓ ਉਪਜੀਦਾ, ਤਹੀ ਉਸੇ ਵਿੱਚ ਹੀ ਸਮਾਈਦਾ ਹੈ। ਸੁਖ ਆਇਓ ਭੈ ਭਰਮ ਬਿਨਾਸੇ, ਕਿਰਪਾਲ ਹੁਏ ਪ੍ਰਭ ਜਬਹੂ। ਜਬਹੂ ਤੋਂ ਭਾਵ ਜਦੋਂ ਪ੍ਰਭੂ ਪਰਮੇਸ਼ਰ ਜੀ ਸਾਡੇ ਤੇ ਕਿਰਪਾਲੂ ਹੋਏ ਤਾਂ ਸਰੂਪ ਦਾ ਸੁਖ ਆਨੰਦ ਆ ਕੇ ਪ੍ਰਾਪਤ ਹੋਇਆ ਤੇ ਸੱਤ ਪ੍ਰਕਾਰ ਦਾ ਭੈ ਡਰ ਅਤੇ ਪੰਜ ਪ੍ਰਕਾਰ ਦਾ ਭਰਮ ਸਭ ਬਿਨਾਸੇ ਨਾਸ਼ ਹੋ ਗਿਆ। ਕਹੋ ਨਾਨਕ ਮੇਰੇ ਪੂਰੇ ਮਨੋਰਥ ਸਾਧ ਸੰਗ ਤਜ ਲਬਹੂੰ। ਸਤਿਗੁਰੂ ਸਾਹਿਬ ਜੀ ਜਗਿਆਸੂ ਮੁਖ ਦੁਆਰਾ ਉਚਾਰਦੇ ਹਨ ਕਿ ਜਦੋਂ ਅਸੀਂ ਸ੍ਰੇਸ਼ਟ ਮਹਾਤਮਾ ਜਨਾਂ ਦੇ ਸਾਥ ਮਿਲ ਕੇ ਲਬਹੂੰ ਭਾਵ ਲੋਭ, ਲਬਹੂੰ ਲੋਭ ਅਤੇ ਹੂੰ ਹੰਕਾਰ ਨੂੰ ਤਜ ਤਿਆਗ ਦਿੱਤਾ, ਤਾਂ ਮੇਰੇ ਕਹੀਏ ਸਾਡੇ ਸਾਰੇ ਮਨੋਰਥ ਸੰਕਲਪ ਪੂਰਨ ਹੋ ਗਏ। ਦੇਵ ਗੰਧਾਰੀ ਮਨ ਜਿਉ ਆਪਣੇ ਪ੍ਰਭ ਭਾਵੋ। ਹੇ ਮੇਰੇ ਮਨਾ, ਜਿਵੇਂ ਆਪ ਦੇ ਪ੍ਰਭੂ ਪਰਮੇਸ਼ਰ ਨੂੰ ਭਾਉਂਦਾ ਉਹ ਯਤਨ ਕਰ ਅਤੇ ਨੀਚੋ ਨੀਚ ਨੀਚ ਅਤ ਨਾਨਾ ਹੋਏ ਗਰੀਬ ਬੁਲਾਵੋ ਰਹਾਉ। ਹਾਂ, ਨੀਚੋ ਨੀਵਿਆਂ ਤੋਂ ਨੀਚ ਨੀਵਾਂ ਅਤ ਅਤਿਅੰਤ ਨਾਨਾ ਨਿੱਕਾ ਨੀਚ ਨੀਵਾਂ ਅਤੇ ਗਰੀਬ ਨਿਮਾਣਾ ਹੋ ਕੇ ਆਪਣੇ ਆਪ ਨੂੰ ਬੁਲਾਵੋ ਬੁਲਾਉਣਾ ਕਰ। ਬ੍ਰਾਹਮਣਾਂ ਦੀ ਦ੍ਰਿਸ਼ਟੀ ਅਨੁਸਾਰ ਚੌਹਾਂ ਵਰਨਾਂ ਵਿੱਚੋਂ ਨੀਵੇਂ ਸ਼ੂਦਰ ਨਾਮਦੇਵ ਜੀ, ਉਹਨਾਂ ਤੋਂ ਨੀਵੇਂ ਜੁਲਾਹਿਆਂ ਵਿੱਚੋਂ ਕਬੀਰ ਜੀ, ਉਹਨਾਂ ਤੋਂ ਨੀਵੇਂ ਚਮਿਆਰਾਂ ਵਿੱਚੋਂ ਰਵਿਦਾਸ ਜੀ, ਉਹਨਾਂ ਤੋਂ ਅੱਗੇ ਭੀਲਣੀ ਬਾਲਮੀਕ ਆਦਿਕ। ਉਹਨਾਂ ਅਨੁਸਾਰ ਜਾਤੀ ਅਭਿਮਾਨ ਛੱਡ ਕੇ ਅਤਿਅੰਤ ਨਾਨਾ ਛੋਟਾ ਅਤੇ ਗਰੀਬ ਨਿਮਾਣਾ ਜਿਹਾ ਹੋ ਕੇ ਆਪਣੇ ਆਪ ਤੋਂ ਪਰਮੇਸ਼ਰ ਦੇ ਨਾਮ ਨੂੰ ਬੁਲਾਉਣਾ ਕਰ।
ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਅਨਕ ਅਡੰਬਰ ਮਾਇਆ ਕੇ ਬਿਰਥੇ ਤਾਸਿਓ ਪ੍ਰੀਤ ਘਟਾਵੋ। ਮਾਇਆ ਦੇ ਅਨੇਕਾਂ ਹੀ ਅਡੰਬਰ ਬਣਾਵਟ ਦਿਖਾਵੇ ਬਿਰਥੇ ਵਿਅਰਥ ਹੀ ਹਨ। ਉਸ ਮਾਇਆ ਦੇ ਪਸਾਰੇ ਨਾਲੋਂ ਆਪਣੀ ਪ੍ਰੀਤੀ ਘਟਾਵੋ, ਘਟਾਉਣੀ ਕਰ। ਜਿਉ ਆਪਣੋ ਸੁਆਮੀ ਸੁਖ ਮਾਨੈ ਤਾ ਮਹਿ ਸੋਭਾ ਪਾਵੋ। ਜਿਵੇਂ ਸਾਡਾ ਸੁਆਮੀ ਮਾਲਕ ਪਰਮੇਸ਼ਰ ਸੁਖ ਮੰਨੇ, ਉਹਨਾਂ ਗੁਣਾਂ ਵਿੱਚ ਹੀ ਇੱਜ਼ਤ ਹੋ ਕੇ ਸੋਭਾ ਵਡਿਆਈ ਪਾਉਣਾ ਕਰੇ। ਦਾਸਨ ਦਾਸ ਰੇਣ ਦਾਸਨ ਕੀ ਜਨ ਕੀ ਟਹਿਲ ਕਮਾਵੋ। ਜਿਹੜੇ ਪਰਮੇਸ਼ਰ ਦੇ ਮਨ ਬਾਣੀ ਸਰੀਰ ਕਰਕੇ ਦਾਸਨ ਸੇਵਕਾਂ ਦੇ ਦਾਸ ਸੇਵਕ ਹਨ, ਉਹਨਾਂ ਦਾਸਨ ਸੇਵਕਾਂ ਦੇ ਚਰਨਾਂ ਦੀ ਰੇਣ ਧੂੜ ਹੋਣਾ ਕਰ ਅਤੇ ਉਹਨਾਂ ਜਨ ਦਾਸਾਂ ਦੀ ਸੇਵਾ ਨੂੰ ਕਮਾਉਣਾ ਕਰ। ਸਰਬ ਸੂਖ ਵਡਿਆਈ ਨਾਨਕ ਜੀਵੋ ਮੁਖ ਹੋ ਬੁਲਾਵੋ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਇਉਂ ਬੇਨਤੀ ਕਰਕੇ ਮਹਾਰਾਜ ਸਾਡੇ ਮੁਖੋਂ ਆਪਣਾ ਅੰਮ੍ਰਿਤ ਨਾਮ ਬੁਲਾਉਣਾ ਕਰੋ ਤਾਂ ਜੋ ਅਸੀਂ ਜਿਉਂਦੇ ਹੋਈਏ। ਫਿਰ ਜੀਵਨ ਮੁਕਤੀ ਤੱਕ ਦੇ ਸਰਬ ਸੂਖ ਸਾਰੇ ਸੁੱਖ ਅਤੇ ਪਰਲੋਕ ਦੇ ਲੋਕ ਪਰਲੋਕ ਵਿੱਚ ਜਸ ਪ੍ਰਾਪਤੀ ਰੂਪ ਵਡਿਆਈ ਸ਼ੋਭਾ ਪਾਉਣਾ ਕਰੀਏ। ਦੇਵ ਗੰਧਾਰੀ ਪ੍ਰਭ ਜੀ ਤਉ ਪ੍ਰਸਾਦ ਭ੍ਰਮ ਡਾਰਿਓ। ਹੇ ਪ੍ਰਭੂ ਜੀ, ਪਰਮੇਸ਼ਰ ਜੀ, ਤਉ ਤੁਹਾਡੀ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਕੇ ਭਰਮ ਸੰਸੇ ਨੂੰ ਡਾਰਿਓ ਸੁੱਟ ਦਿੱਤਾ ਹੈ, ਭਾਵ ਭਰਮ ਦੀ ਨਿਵਰਤੀ ਕਰ ਲਈ ਹੈ। ਤੁਮਰੀ ਕਿਰਪਾ ਤੇ ਸਭ ਕੋ ਆਪਣਾ ਮਨ ਮਹਿ ਇਹ ਵਿਚਾਰਿਓ। ਰਹਾਉ। ਤੁਹਾਡੀ ਕਿਰਪਾ ਮਿਹਰ ਤੋਂ ਹੀ ਸਭ ਸਾਰਿਆਂ ਨੂੰ ਆਪਣਾ ਆਪ ਦਾ ਸਰੂਪ ਕਰਕੇ ਵੇਖ ਲਿਆ ਹੈ ਅਤੇ ਮਨ ਹਿਰਦੇ ਵਿੱਚ ਵੀ ਇਹੋ ਹੀ ਵਿਚਾਰਨਾ ਕੀਤਾ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਕੋਟ ਅਪਰਾਧ ਮਿਟੇ ਤੇਰੀ ਸੇਵਾ ਦਰਸ਼ਨ ਦੂਖ ਉਤਾਰਿਓ। ਤੁਹਾਡੀ ਭਗਤੀ ਰੂਪ ਸੇਵਾ ਟਹਿਲ ਕਰਨ ਨਾਲ ਕਰੋੜਾਂ ਹੀ ਅਪਰਾਧ ਗੁਨਾਹ ਮਿਟ ਜਾਂਦੇ ਆ ਅਤੇ ਦਰਸ਼ਨ ਦੀਦਾਰ ਕਰਨ ਨਾਲ ਜੰਮਣ ਮਰਨ ਆਦਿ ਦੇ ਸਾਰੇ ਦੁੱਖ ਲਾਹ ਲਈਦੇ ਹਨ। ਨਾਮ ਜਪਤ ਮਹਾ ਸੁਖ ਪਾਇਓ ਚਿੰਤਾ ਰੋਗ ਬਿਦਾਰਿਓ। ਤੁਹਾਡਾ ਅੰਮ੍ਰਿਤ ਨਾਮ ਜਪਣ ਨਾਲ ਬਹੁਤ ਭਾਰੀ ਬ੍ਰਹਮਾਨੰਦ ਰੂਪੀ ਆਨੰਦ ਪਾਉਣਾ ਕੀਤਾ ਹੈ ਅਤੇ ਚਿੰਤਾ ਫਿਕਰ ਤੇ ਹੰਕਾਰ ਦਾ ਰੋਗ ਇਤਿਆਦਿ ਸਭ ਔਗਣ ਨਾਸ਼ ਕਰ ਲਏ ਹਨ। ਕਾਮ ਕ੍ਰੋਧ ਲੋਭ ਝੂਠ ਨਿੰਦਾ ਸਾਧੂ ਸੰਗ ਬਿਸਾਰਿਓ।
ਕਾਮ ਮਥਨ ਵਿਕਾਰ ਦ੍ਰਿਸ਼ਟੀ ਮੰਦ ਸੰਕਲਪ ਕ੍ਰੋਧ ਗੁੱਸਾ ਲੋਭ ਲਾਲਚ ਝੂਠ ਕੂੜ ਅਤੇ ਨਿੰਦਿਆ ਇਤਿਆਦ ਸਾਰੇ ਵਿਕਾਰ ਸਾਧੂ ਮਹਾਤਮਾ ਜਨਾਂ ਦੇ ਨਾਲ ਸਾਧ ਸੰਗਤ ਦੁਆਰਾ ਵਿਸਾਰ ਦਿੱਤੇ ਹਨ। ਮਾਇਆ ਕੇ ਮਾਇਆ ਬੰਧ ਕਾਟੇ ਕਿਰਪਾ ਨਿਧ ਨਾਨਕ ਆਪ ਉਧਾਰਿਓ। ਸਤਿਗੁਰੂ ਸਾਹਿਬ ਜੀ ਉਚਾਰਦੇ ਹਨ ਕਿ ਮਿਹਰ ਦੇ ਨਿੱਧ ਖਜ਼ਾਨੇ ਪਰਮੇਸ਼ਰ ਨੇ ਮਾਇਆ ਹੀ ਆਪ ਹੀ ਮਾਇਆ ਦੇ ਸਾਰੇ ਬੰਧਨ ਕੱਟ ਦਿੱਤੇ ਹਨ ਅਤੇ ਆਪ ਹੀ ਆਪਣੇ ਸੇਵਕਾਂ ਨੂੰ ਸੰਸਾਰ ਸਮੁੰਦਰ ਤੋਂ ਉਧਾਰਿਓ ਬਚਾ ਲਿਆ ਹੈ। ਦੇਵ ਗੰਧਾਰੀ ਮਨ ਸਗਲ ਸਿਆਣਪ ਰਹੀ। ਹੇ ਸਾਡੇ ਮਨ ਚਿੱਤ ਦੀ ਸਗਲ ਸਾਰੀ ਸਿਆਣਪ ਚਤੁਰਾਈ ਰਹਿ ਗਈ ਹੈ। ਕਰਨ ਕਰਾਵਨ ਹਾਰ ਸੁਆਮੀ ਨਾਨਕ ਓਟ ਗਹੀ ਰਹਾਉ। ਸਤਿਗੁਰੂ ਜੀ ਉਚਾਰਨ ਕਰਦੇ ਹਨ ਕਿ ਅਸਾਂ ਨੇ ਸਾਰੇ ਕਾਰਜਾਂ ਨੂੰ ਕਰਨ ਤੇ ਬ੍ਰਹਮਾ ਆਦਿ ਨੂੰ ਪ੍ਰੇਰ ਕੇ ਕਰਾਉਣ ਵਾਲੇ ਸੁਆਮੀ ਮਾਲਕ ਪ੍ਰਭੂ ਦੀ ਓਟ ਸਰਣ ਗ੍ਰਹਿਣ ਕੀਤੀ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਆਪ ਮੇਟ ਪਏ ਸਰਣਾਈ ਇਹ ਮਤ ਸਾਧੂ ਕਹੀ। ਅਸੀਂ ਆਪਾ ਭਾਵ ਹੰਕਾਰ ਮੇਟ ਨਾਸ਼ ਕਰਕੇ ਹੀ ਮਹਾਰਾਜ ਜੀ ਦੀ ਸਰਣਾਈ ਸ਼ਰਨ ਵਿੱਚ ਪਏ ਹਾਂ। ਇਹ ਮਤ ਸਿੱਖਿਆ ਸੰਤ ਮਹਾਤਮਾ ਨੇ ਕਹਿਣੀ ਕੀਤੀ ਹੈ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਭਰਮ ਅਧੇਰਾ ਲਹੀ। ਸ਼ਰਨ ਵਿੱਚ ਪੈ ਕੇ ਪਰਮੇਸ਼ਰ ਦੀ ਆਗਿਆ ਰਜਾ ਮੰਨ ਕਰਕੇ ਸੁਖ ਆਨੰਦ ਸਰੂਪ ਨੂੰ ਪਾਉਣਾ ਕੀਤਾ ਹੈ, ਜਿਸ ਕਰਕੇ ਸਰੂਪ ਦਾ ਭਰਮ ਤੇ ਅਗਿਆਨਤਾ ਦਾ ਹਨੇਰਾ ਸਭ ਲਹਿ ਗਿਆ ਹੈ। ਜਾਨ ਪ੍ਰਵੀਨ ਸੁਆਮੀ ਪ੍ਰਭ ਮੇਰੇ ਸਰਣ ਤੁਮਾਰੀ ਅਹੇ। ਹੇ ਮੇਰੇ ਸਾਡੇ ਸੁਆਮੀ ਮਾਲਕ ਪ੍ਰਭੂ ਪਰਮੇਸ਼ਰ, ਤੁਸੀਂ ਜਾਨ ਗਿਆਨ ਵਿੱਚ ਪ੍ਰਬੀਨ ਨਿਪੁੰਨ ਹੋ। ਤੁਹਾਨੂੰ ਪ੍ਰਬੀਨ ਅੰਤਰਜਾਮੀ ਨਿਪੁੰਨ ਜਾਣ ਕਰਕੇ ਅਸੀਂ ਤੁਹਾਡੀ ਸ਼ਰਨ ਓਟ ਵਿੱਚ ਚਾਹੀ ਹੈ। ਖਿਨ ਮਹਿ ਥਾਪ ਉਥਾਪਨ ਹਾਰੇ ਕੁਦਰਤ ਕੀਮ ਨ ਪਹੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਫਰਮਾਉਂਦੇ ਹਨ ਕਿ ਇੱਕ ਛਿਨ ਮਾਤਰ ਸਮੇਂ ਵਿੱਚ ਹੀ ਸੰਸਾਰ ਨੂੰ ਸਥਾਪਿਤ ਕਰਕੇ ਉਥਾਪਨ ਹਾਰੇ ਪੁੱਟਣ ਭਾਵ ਨਾਸ਼ ਕਰਨ ਵਾਲੇ ਹੋ। ਥਾਪੇ ਹੋਏ ਕਾਮ ਆਦਿ ਵਿਕਾਰਾਂ ਅਗਿਆਨ ਨੂੰ ਪੁੱਟ ਕਰਕੇ ਗਿਆਨ ਵਿੱਚ ਸਥਿਤ ਕਰਨ ਵਾਲੇ ਹੋ। ਤੁਹਾਡੀ ਕੁਦਰਤ ਸ਼ਕਤੀ ਦੀ ਕਿਸੇ ਪਾਸੋਂ ਵੀ ਕੀਮਤ ਨਹੀਂ ਪਾਈ ਜਾਂਦੀ। ਦੇਵ ਗੰਧਾਰੀ ਮਹੱਲਾ ਪੰਜਵਾ। ਹਰ ਪ੍ਰਾਨ ਪ੍ਰਭੂ ਸੁਖ ਦਾਤੇ ਗੁਰ ਪ੍ਰਸਾਦ ਕਾਹੂ ਜਾਤੇ ਰਹਾਉ। ਹੇ ਹਰੀ ਪਰਮੇਸ਼ਰ, ਹੇ ਹਰੇਕ ਨੂੰ ਪ੍ਰਾਨ ਸਵਾਸ ਦੇਣ ਵਾਲੇ, ਪ੍ਰਾਣਾਂ ਦਾ ਆਸਰਾ ਰੂਪ ਪ੍ਰਭੂ ਪਰਮੇਸ਼ਰ ਜੀ, ਤੁਸੀਂ ਹੀ ਸਾਰੇ ਸੁੱਖਾਂ ਦੇ ਦੇਣ ਵਾਲੇ ਹੋ। ਗੁਰ ਪ੍ਰਸਾਦ ਸਤਿਗੁਰਾਂ ਦੀ ਕਿਰਪਾ ਕਰਕੇ ਕਾਹੂ ਕਿਸੇ ਕਿਸੇ ਨੇ ਹੀ ਆਪ ਜੀ ਨੂੰ ਜਾਤੇ ਜਾਣਿਆ ਜਾਣਿਆ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋਲ ਕਾਲ ਨ ਖਾਤੇ। ਹੇ ਪ੍ਰਭੂ, ਉਹ ਜਾਣਨ ਵਾਲੇ ਤੁਹਾਡੇ ਸੰਤ ਮਹਾਤਮਾ ਭਗਤ ਜਨ ਹਨ ਤੇ ਉਹ ਤੁਹਾਡੇ ਪ੍ਰੀਤਮ ਪਿਆਰੇ ਹਨ, ਉਹਨਾਂ ਨੂੰ ਕਾਲ ਮੌਤ ਨਹੀਂ ਖਾ ਸਕਦੀ। ਅਰਥਾਤ ਜਿਸ ਪ੍ਰਕਾਰ ਜੰਗਲ ਵਿੱਚ ਅੱਗ ਲੱਗ ਜਾਵੇ ਤਾਂ ਸ਼ੇਰ ਸ਼ੇਰਨੀ ਜੋ ਆਪਣੇ ਦੰਦਾਂ ਨਾਲ ਵੱਡੇ ਵੱਡੇ ਜਾਨਵਰਾਂ ਨੂੰ ਮਾਰ ਕੇ ਖਾ ਜਾਂਦੇ, ਉਹਨਾਂ ਦੰਦਾਂ ਨਾਲ ਆਪਣੇ ਬੱਚਿਆਂ ਨੂੰ ਚੁੱਕ ਕੇ ਅੱਗ ਤੋਂ ਬਚਾ ਲੈਂਦੇ ਆ, ਸੇਫ ਜਗ੍ਹਾ ਲੈ ਜਾਂਦੇ, ਭਾਵ ਆਪਣੇ ਬੱਚਿਆਂ ਦੇ ਦੰਦ ਨਹੀਂ ਮਾਰਦੇ। ਇਸੇ ਪ੍ਰਕਾਰ ਜਦੋਂ ਸੰਸਾਰ ਰੂਪੀ ਜੰਗਲ ਵਿੱਚ ਕਾਲ ਰੂਪੀ ਅੱਗ ਲੱਗੀ ਹੁੰਦੀ ਆ ਤਾਂ ਮਹਾਰਾਜ ਜੀ ਸ਼ੇਰ ਸ਼ੇਰਨੀ ਵਾਂਗ ਆਪਣੇ ਪਿਆਰੇ ਸੇਵਕਾਂ ਦੀ ਰੱਖਿਆ ਕਰਦੇ ਆ ਤੇ ਉਹਨਾਂ ਨੂੰ ਕਾਲ ਨਹੀਂ ਖਾ ਸਕਦਾ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਆ। ਰੰਗ ਤੁਮਾਰੈ ਲਾਲ ਭਏ ਹੈ RAM ਨਾਮ ਰਸ ਮਾਤੇ। ਉਹ ਸੰਤ ਜਨ ਤੁਹਾਡੇ ਰੰਗ ਪ੍ਰੇਮ ਦੇ ਲਾਲ ਗੂੜੇ ਰੰਗ ਵਿੱਚ ਰੰਗੇ ਹੋਏ ਆ, ਭਗਤੀ ਦੇ ਰੰਗ ਵਿੱਚ ਲਾਲ ਹੋਏ ਰਹਿੰਦੇ ਆ, ਭਾਵ ਗਿਆਨਵਾਨ ਹਨ ਅਤੇ RAM ਨਾਮ ਦੇ ਰਸ ਆਨੰਦ ਵਿੱਚ ਮਾਤੇ ਮਸਤ ਹੋ ਜਾਂਦੇ ਆ। ਮਹਾ ਕਿਲਬਿਖ ਕੋਟ ਦੋਖ ਰੋਗਾ ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ। ਹੇ ਪ੍ਰਭੂ, ਜਨਮਾਂ ਜਨਮਾਤਰਾਂ ਦੇ ਮਹਾ ਵੱਡੇ ਭਾਰੀ ਕਿਲਬਿਖ ਪਾਪ ਕਰੋੜਾਂ ਦੋਸ਼ ਤੇ ਉਹਨਾਂ ਤੋਂ ਪੈਦਾ ਹੋਏ ਰੋਗ, ਅਗਿਆਨ ਆਦਿਕ ਰੋਗ ਤੁਹਾਡੀ ਕਿਰਪਾ ਦੀ ਦ੍ਰਿਸ਼ਟੀ ਨਾਲ ਹਾਤੇ ਨਾਸ਼ ਹੋ ਜਾਂਦੇ ਆ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਹੇ ਪ੍ਰਭੂ, ਉਹਨਾਂ ਸੰਤ ਜਨਾਂ ਨੇ ਗੁਰਾਂ ਦੀ ਚਰਨ ਪੈਰੀਂ ਪਰਾਤੇ ਪੈ ਕੇ ਤੁਹਾਡੇ ਹਰੀ ਹਰੀ ਨਾਮ ਨੂੰ, ਹਰ ਹਰ ਨਾਮ ਨੂੰ ਸੁੱਤਿਆਂ ਤੇ ਜਾਗਦਿਆਂ ਸਦਾ ਸਦਾ ਹੀ ਗਾਉਣਾ ਕੀਤਾ। ਸਾਰਾ ਸੰਸਾਰ ਤਾਂ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਪਿਆ, ਪਰ ਉਹਨਾਂ ਸੰਤ ਜਨਾਂ ਨੇ ਗੁਰਾਂ ਦੇ ਚਰਨਾਂ ਵਿੱਚ ਪੈ ਕੇ ਤੇ ਗਿਆਨ ਅਵਸਥਾ ਵਿੱਚ ਜਾਗ ਕੇ ਹਰੀ ਦੇ ਹਰ ਹਰ ਨਾਮ ਨੂੰ ਗਾਉਣਾ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।